ਜਿਉਂ-ਜਿਉਂ ਵਿਧਾਨ ਸਭਾ ਚੋਣਾਂ 2027 ਨੇੜੇ ਆ ਰਹੀਆਂ ਹਨ, ਹਰੇਕ ਪਾਰਟੀਆਂ ਆਪੋ ਆਪਣੀ ਐਕਟੀਵਿਟੀ ਨੂੰ ਵਧਾ ਰਹੀਆਂ ਹਨ। ਬਟਾਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ, ਜਿਉਂ ਦੀ ਬਾਈ ਇਲੈਕਸ਼ਨ ਤਰਨਤਾਰਨ ਦੀ ਹੋਈ ਹੈ, ਸ਼੍ਰੋਮਣੀ ਅਕਾਲੀ ਦਲ ਨੇ ਵਧੀਆ ਪਰਫਾਰਮ ਕੀਤਾ ਹੈ, ਤਾਂ ਪਾਰਟੀ ਦੇ ਆਗੂਆਂ ਤੇ ਵਰਕਰਾਂ ਦਾ ਹੌਸਲਾ ਜਿਹੜਾ ਸੱਤਵੇਂ ਅਸਮਾਨ ਤੇ ਹੈ। ਇੱਥੇ ਦੱਸ ਦਈਏ ਕਿ ਹਲਕਾ ਇੰਚਾਰਜ ਨਰੇਸ਼ ਮਹਾਜਨ ਦੀ ਅਗਵਾਈ ਵਿੱਚ ਇੱਕ ਵੱਡਾ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਭੁਪਿੰਦਰ ਸਿੰਘ ਟਿੰਕੂ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਜੁਆਇਨ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਤੋਂ ਪਹਿਲਾਂ ਉਹ ਕਾਂਗਰਸ ਅਤੇ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਹਨ। ਅੱਜ ਵੱਡੀ ਗਿਣਤੀ ਵਿੱਚ ਯੂਥ ਨੌਜਵਾਨ ਉਹਨਾਂ ਨਾਲ ਮੌਜੂਦ ਸੀ ਅਤੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ ਹੈ। ਉਹਨਾਂ ਕਿਹਾ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਵਫਾਦਾਰ ਸਿਪਾਹੀ ਬਣ ਕੇ ਰਵਾਂਗਾ, ਜਿੱਥੇ ਡਿਊਟੀ ਲਗਾਈ ਜਾਏਗੀ ਉਹ ਵਫਾਦਾਰੀ ਤਨਦੇਹੀ ਨਾਲ ਨਿਭਾਵਾਂਗਾ। ਜਿੱਥੇ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਪਹੁੰਚੀ ਸੀ, ਜਿਨ੍ਹਾਂ ਵਿੱਚ ਸਰਦਾਰ ਗੁਰਬਚਨ ਸਿੰਘ ਬੱਬੇਹਾਲੀ ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੁਰਿੰਦਰ ਕੁਮਾਰ ਸ਼ਿੰਦੀ ਇੱਥੇ ਮੌਜੂਦ ਰਹੇ। ਉੱਥੇ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਵਰਕਰ ਮੌਜੂਦ ਸਨ। ਵੱਖ-ਵੱਖ ਆਗੂਆਂ ਨੇ ਗੱਲਬਾਤ ਦੌਰਾਨ ਕਿਹਾ ਕਿ ਆਉਣ ਵਾਲਾ ਸਮਾਂ 27 ਦਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਹੈ ਅਤੇ ਪੂਰੇ ਪੰਜਾਬ ਵਾਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚਾਹੁੰਦੇ ਹਨ। ਉਹਨਾਂ ਕਿਹਾ ਕਿ ਇੱਕੋ ਇੱਕ ਖੇਤਰੀ ਪਾਰਟੀ ਹੈ ਜੋ ਪੰਜਾਬ ਦੇ ਹੱਕਾਂ ਦੀ ਗੱਲ ਕਰਦੀ ਹੈ। ਬਾਕੀ ਪਾਰਟੀਆਂ ਜੋ ਵੀ ਡਿਸੀਜਨ ਲੈਂਦੀਆਂ ਹਨ, ਉਹ ਸੈਂਟਰ ਤੋਂ ਮਨਜ਼ੂਰ ਹੋ ਕੇ ਆਉਂਦਾ ਹੈ, ਪਰ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਪੰਜਾਬ ਦੇ ਹੱਕਾਂ ਦੀ ਲੜਾਈ ਲੜਦੀ ਰਹੀ ਹੈ ਅਤੇ ਪੰਜਾਬ ਵਾਸੀ ਚਾਹੁੰਦੇ ਹਨ ਕਿ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸੱਤਾ ਪੰਜਾਬ ਵਿੱਚ ਹੋਵੇ। ਹੁਣ ਵੇਖਣ ਵਾਲੀ ਗੱਲ ਹੋਵੇਗੀ 27 ਵਿੱਚ ਲੋਕਾਂ ਦਾ ਕੀ ਰੁਝਾਨ ਰਹਿੰਦਾ ਹੈ, ਲੋਕ ਕੀ ਮਨ ਬਣਾਉਂਦੇ ਹਨ। ਵੇਖਦੇ ਰਹੋ ਚੈਨਲ The RN News।
ਦੋਸਤੋ, ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਮਾੜੀਆਂ ਸਰਕਾਰਾਂ ਤੋਂ ਪ੍ਰਭਾਵਿਤ ਹੋ ਕੇ ਦਿਨੋਂ ਦਿਨ ਸਾਡੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ, ਜੋ ਪੰਜਾਬ ਦੀ ਆਪਣੀ ਪਾਰਟੀ ਹੈ, ਕੋਈ ਵੀ ਪਾਰਟੀ ਲਗਾ ਲਓ, ਪੰਜਾ ਲਾ ਲਓ, ਮੋਕਲ ਲਾ ਲਓ, ਫੁੱਲ ਲਾ ਲਓ, ਕੋਈ ਵੀ ਪਾਰਟੀ ਪੰਜਾਬ ਬਾਰੇ ਸੋਚ ਨਹੀਂ ਸਕਦੀ। ਇਹ ਮੇਰੇ ਨਾਲੋਂ ਜ਼ਿਆਦਾ ਯੂਥ ਜਾਣਦਾ ਵਾ। ਕੀ ਹਾਲ ਕਰ ਛੱਡਿਆ ਮੇਰੇ ਬਟਾਲੇ ਸ਼ਹਿਰ ਦਾ, ਮੇਰੇ ਪੰਜਾਬ ਦਾ। ਸੱਚੀ ਦੱਸਿਓ, ਕੋਈ ਇਦਾਂ ਦਾ ਹਾਲ ਹੀ? ਮੈਂ ਸਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਹੈ ਕਿ ਤੁਸੀਂ ਇਹਨਾਂ ਦੀ ਝੂਠੀ ਦਾਅਵਿਆਂ ਤੋਂ ਉੱਤੇ ਉੱਠ ਕੇ ਅੱਜ ਐਡੇ ਵੱਡੇ ਯੂਥ ਵਿੱਚ ਇੱਥੇ ਇਕੱਠੇ ਹੋਏ ਹੋ। ਉੱਥੇ ਹੀ ਮੈਂ ਆਪਣੇ ਵੀਰ ਨੂੰ, ਭੁਪਿੰਦਰ ਸਿੰਘ ਟਿੰਕੂ ਨੂੰ ਵਧਾਈ ਦਿੰਦਾ, ਕਿਉਂਕਿ ਬਹੁਤ ਹੀ ਵਧੀਆ ਯੋਧਾ ਵਾ, ਜੋ ਹਮੇਸ਼ਾ ਸੱਚਾਈ ਦੀ, ਮੈਨੂੰ ਪਤਾ ਇੱਥੇ ਆਏ ਕੱਲਾ ਕੱਲਾ ਵੀ ਯੋਧਾ ਵਾ। ਬੜੀ ਵੱਡੀ ਗੱਲ ਹੈ ਕਿ ਮੌਜੂਦਾ ਸਰਕਾਰ ਕੀ, ਕਿ ਪਿਛਲੀਆਂ ਸਰਕਾਰਾਂ ਕੀ, ਤੁਹਾਨੂੰ ਰੋਕਣ ਲਈ ਬੜਾ ਜ਼ੋਰ ਲਾ ਲਿਆ, ਪਰ ਤੁਸੀਂ ਸੱਚੀ ਪੰਜਾਬ ਨਾਲ ਪਿਆਰ ਕਰਦੇ ਹੋ, ਤਾਂ ਜੋ ਐਡਾ ਤਗੜਾ ਇਕੱਠ ਇੱਥੇ ਕਰ ਛੱਡਿਆ ਵਾ। ਉੱਥੇ ਮੈਂ ਗੱਲ ਦੱਸ ਦਿੰਦਾ ਦੋਸਤੋ, 2027 'ਚ ਸਰਕਾਰ ਤੁਹਾਡੀ ਆ ਰਹੀ ਜੇ। ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਮੰਤਰੀ ਜਾਂ ਉਪ ਮੁੱਖ ਮੰਤਰੀ ਬੱਬੇਹਾਲੀ ਸਾਹਿਬ ਨੂੰ ਬਣਾ ਕੇ ਐਮਐਲਏ ਨੇ ਨਰੇਸ਼ ਮਹਾਜਨ ਨੂੰ ਬਿਠਾ ਕੇ ਇਹਨਾਂ ਨੂੰ ਇੱਕ ਵਾਰੀ ਮੂੰਹ ਬੰਦ ਕਰਾ ਦੇਣਾ ਵਾ।
ਇਹਨਾਂ ਨੂੰ ਦੱਸਣਾ ਪੰਜਾਬ 'ਚ ਕਿੱਦਾਂ ਸਰਕਾਰਾਂ ਚਲਾਈ ਦੀਆਂ ਨੇ। ਇਹਨਾਂ ਨੇ ਮੇਰੇ ਪੰਜਾਬ ਦਾ ਬੇੜਾ ਗਰਕ ਕਰ ਛੱਡਿਆ ਹੈ। ਪਹਿਲਾਂ ਤੇ ਆਮ ਲੋਕਾਂ ਤੇ ਗੋਲੀਆਂ ਚੱਲਦੀਆਂ ਸੀ, ਫਿਰ ਹੌਲੀ ਹੌਲੀ ਦੁਕਾਨਦਾਰਾਂ ਤੇ ਸ਼ੁਰੂ ਕਰਤੀਆਂ, ਹੁਣ ਤੇ ਲੀਡਰ ਮਾਰਨੇ ਇਹਨਾਂ ਨੇ ਸ਼ੁਰੂ ਕਰਤੇ। ਲਾਹਨਤ ਹੈ ਇਹੋ ਜਿਹੀਆਂ ਸਰਕਾਰਾਂ ਨੂੰ। ਦੋਸਤੋ, ਟੈਨਸ਼ਨ ਨਾ ਲਿਓ, 2027 ਤੁਹਾਡਾ ਵਾ। ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕ ਦਿੰਦਾ ਵਾਂ ਜਿੰਨੇ ਇੱਥੇ ਬੈਠੇ ਆ। ਮੈਂ ਇਹ ਕਹਿਣਾ ਕਿ ਇਹ ਮਤ ਸੋਚਿਓ ਕਿ ਹੌਲੀ ਹੌਲੀ ਹੁਣ ਸਾਰਿਆਂ ਨੇ ਆ ਜਾਣਾ ਵਾ, ਪਰ ਪਹਿਲੀਆਂ ਸੀਟਾਂ 'ਤੇ ਤੁਹਾਡੇ ਸਾਰਿਆਂ ਦਾ ਨਾਂ ਹੋਏਗਾ। ਹਮੇਸ਼ਾ ਸਾਡੇ ਬਟਾਲੇ ਦੇ ਹਲਕਾ ਇੰਚਾਰਜ ਨਰੇਸ਼ ਮਹਾਜਨ ਮੈਨੂੰ ਹਮੇਸ਼ਾ ਇੱਕ ਗੱਲ ਕਹਿੰਦੇ ਆ, "ਸ਼ੰਮੀ ਪੁੱਤਰ, ਜੋ ਅੱਜ ਪਹਿਲੇ ਨੰਬਰ ਤੇ ਉਹੀ ਅੱਜ ਪਹਿਲੇ ਨੰਬਰ ਤੇ ਰਹੇਗਾ। ਹੌਲੀ ਹੌਲੀ ਤੇ ਸਾਰਿਆਂ ਨੇ ਆ ਜਾਣਾ ਵਾ।"
ਜਦੋਂ ਨੌਜਵਾਨ ਸ਼ਕਤੀ ਸਾਥ ਦਿੰਦੀ ਹੈ, ਕਿਉਂਕਿ ਨੌਜਵਾਨਾਂ 'ਚ ਜੋਸ਼ ਹੁੰਦਾ, ਉਹਨਾਂ ਦੀ ਉਮਰ ਹੁੰਦੀ ਹੈ ਕੰਮ ਕਰਨ ਵਾਲੀ, ਜਦੋਂ ਉਹ ਨਾਲ ਚੱਲਦੇ ਨੇ ਤੇ ਫੇਰ ਤਰੱਕੀ ਨੂੰ ਕੋਈ ਨਹੀਂ ਰੋਕ ਸਕਦਾ, ਫੇਰ ਜਿੱਤ ਹਮੇਸ਼ਾ ਹੁੰਦੀ ਹੈ। ਆਪਾਂ ਦੇਖਿਆ ਪਿਛਲੇ ਸਮਿਆਂ ਦੇ ਵਿੱਚ ਜਦੋਂ ਤੋਂ ਯੂਥ ਅਕਾਲੀ ਦਲ ਨਾਲੋਂ ਨਾਰਾਜ਼ ਸੀ ਤੇ ਅਕਾਲੀ ਦਲ ਦੀ ਬੇੜੀ ਜਿਹੜੀ ਡਾਵਾਂਡੋਲ ਸੀ। ਅੱਜ ਮਨ ਨੂੰ ਬੜੀ ਖੁਸ਼ੀ ਹੋਈ ਕਿ ਯੂਥ ਦਾ ਨੌਜਵਾਨ ਵਰਗ, ਸਾਡਾ ਵੀਰ ਭੁਪਿੰਦਰ ਆਪਣੇ ਸਾਥੀਆਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਲਈ ਅੱਜ ਨੌਜਵਾਨ ਸ਼ਾਮਲ ਹੋ ਰਿਹਾ ਹੈ ਮਹਾਜਨ ਸਾਹਿਬ ਦੇ ਨਾਲ। ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਮਹਾਜਨ ਸਾਹਿਬ ਸ਼ਹਿਰ ਦੇ ਪ੍ਰਧਾਨ ਸੀ, ਉਦੋਂ ਇਹਨਾਂ ਦੇ ਫੈਸਲੇ ਜਿਹੜੇ ਸੀ ਸ਼ਹਿਰ ਦੇ ਹੱਕ ਦੇ ਵਿੱਚ ਬਹੁਤ ਵਧੀਆ ਸਨ। ਸਖਤ ਫੈਸਲੇ ਲੈਣ ਦੀ ਤਾਕਤ ਹੈ ਮਹਾਜਨ ਸਾਹਿਬ ਦੇ ਵਿੱਚ। ਜੇ ਤੁਸੀਂ ਸਾਰੇ ਤਗੜੇ ਹੋ ਕੇ ਇਹਨਾਂ ਦਾ ਸਾਥ ਦਿੰਦੇ ਹੋ, ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੰਦੇ ਹੋ, ਤੇ ਮੈਂ ਵਾਅਦੇ ਨਾਲ ਕਹਿ ਸਕਦਾ ਕਿ ਜੋ ਬਟਾਲੇ ਦੇ ਵਿੱਚ ਗੈਂਗਵਾਰ ਹੋ ਰਹੀ ਹੈ, ਗੋਲੀਬਾਰੀ ਚੱਲ ਰਹੀ ਹੈ, ਨਸ਼ਿਆਂ ਦਾ ਕੰਮ ਹੋ ਰਿਹਾ, ਜੇ ਮਹਾਜਨ ਸਾਹਿਬ ਐਮਐਲਏ ਬਣਨਗੇ, ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨਗੇ, ਬੱਬੇਹਾਲੀ ਸਾਹਿਬ ਕੈਬਨਿਟ ਮੰਤਰੀ ਬਣਨਗੇ, ਤੇ ਇਹ ਵਾਅਦਾ ਹੈ ਕਿ ਬਟਾਲੇ ਦੇ ਵਿੱਚ ਇਹੋ ਜਿਹੀ ਕੋਈ ਗੈਂਗਵਾਰ ਕਦੇ ਨਹੀਂ ਹੋਏਗੀ, ਕਿਉਂਕਿ ਤੁਹਾਡੇ ਸਾਰਿਆਂ ਦਾ ਸਭ ਤੋਂ ਵਧੀਆ ਖਿਆਲ ਜੇ ਰੱਖ ਸਕਦਾ ਹੈ ਤੇ ਸ੍ਰੀ ਨਰੇਸ਼ ਮਹਾਜਨ ਰੱਖ ਸਕਦਾ, ਕਿਉਂਕਿ ਇਹਨਾਂ ਨੇ ਤੁਹਾਡਾ ਸ਼ਹਿਰ 'ਚ ਕੰਮ ਕੀਤਾ ਹੈ। ਤੁਸੀਂ ਵੀ ਇਹਨਾਂ ਨੂੰ ਕੰਮ ਕਰਦਿਆਂ ਦੇਖਿਆ ਕਿ ਇਹਨਾਂ ਦੇ ਕੰਮ ਕਰਨ ਦਾ ਜਜ਼ਬਾ ਬੜਾ ਤਗੜਾ।
ਸਿੰਘ ਜੀ ਬਾਦਲ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦਿਨ ਦਿਨ ਮਜ਼ਬੂਤ ਹੋ ਰਿਹਾ। ਉਹਨਾਂ ਨੂੰ ਲੋਕਾਂ ਨੇ ਪਰਖਿਆ ਕਿ ਜਿਸ ਤਰ੍ਹਾਂ ਪੰਜਾਬ ਵਿੱਚ ਅਮਨ ਸ਼ਾਂਤੀ ਰੱਖੀ ਤੇ ਡਿਵੈਲਪਮੈਂਟ ਕਰਾਈ, ਤੇ ਜੋ ਤਰਨਤਾਰਨ ਦੇ ਨਤੀਜੇ ਆਏ, ਮਹਿਸੂਸ ਕਰਦੇ ਨੇ ਲੋਕ ਕਿ 27 ਵਿੱਚ ਸਰਕਾਰ ਆਪਣੀ ਬਣਨੀ ਹੈ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਮੁੱਖ ਮੰਤਰੀ ਬਣਨਾ ਹੈ। ਸੋ ਇਸ ਕਰਕੇ ਅੱਜ ਲੋਕ ਦੂਜੀਆਂ ਪਾਰਟੀਆਂ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ। ਅੱਜ ਤਕਰੀਬਨ ਕੋਈ 50 ਪਰਿਵਾਰ ਜਿਹੜੇ ਨੇ, 70 ਪਰਿਵਾਰ ਦੂਜੀਆਂ ਪਾਰਟੀਆਂ ਚੋਂ, ਕਾਂਗਰਸ ਝਾੜੂ ਚੋਂ ਛੱਡ ਕੇ ਆਏ ਨੇ। ਇਹਨਾਂ ਦੀ ਰਹਿਨੁਮਾਈ ਹੇਠ ਇਹਨਾਂ ਨੇ ਨਰੇਸ਼ ਮਹਾਜਨ ਜੀ ਜੋ ਹਲਕਾ ਇੰਚਾਰਜ ਨੇ, ਇਹਨਾਂ ਨੇ ਬੰਦੇ ਜੁਆਇਨ ਕਰਾਏ ਨੇ। ਭੁਪਿੰਦਰ ਜੀ ਜੋ ਯੂਥ ਦੇ ਟਿੰਕੂ ਹੁਣੀ ਲੀਡਰ ਨੇ, ਇਹ ਸਾਰੇ ਜਿਹੜੇ ਨੇ ਸਾਡੀ ਪਾਰਟੀ ਜੁਆਇਨ ਕੀਤਾ ਇਹਨਾਂ। ਗੋਰਖਪਾਲ ਸਿੰਘ ਮਾਹਲ ਵੀ ਸਾਡੇ ਨਾਲ ਅੱਜ ਇੱਥੇ ਹਾਜ਼ਰ ਹੋਏ ਨੇ, ਕਾਦੀਆਂ ਤੋਂ ਇੰਚਾਰਜ ਨੇ। ਮੈਂ ਜਿਨ੍ਹਾਂ ਪਰਿਵਾਰਾਂ ਨੇ, ਜਿਨ੍ਹਾਂ ਪਰਿਵਾਰਾਂ ਦੇ ਮੁਖੀਆਂ ਨੇ ਤੇ ਯੂਥ ਦੇ ਲੀਡਰਾਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਵਿੱਚ ਜੁਆਇਨ ਕਰਕੇ ਸਾਡਾ ਮਾਣ ਵਧਾਇਆ, ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਧੰਨਵਾਦ ਕਰਨਾ ਕਿ ਸਮਾਂ ਆਉਣ ਤੇ ਉਹਨਾਂ ਦਾ ਪੂਰਾ ਸਤਿਕਾਰ ਮਾਣ ਰੱਖਾਂਗੇ। ਦੇਖੋ, ਜਿਹੜੇ ਸ਼ਹਿਰ ਪਵਿੱਤਰ ਨੇ ਤੇ ਉਹ ਤੇ ਪਵਿੱਤਰ ਹੀ ਨੇ, ਪਰ ਇਹ ਸਿਆਸੀ ਗੱਲਾਂ ਨੇ। ਉੱਥੇ ਜਾ ਕੇ ਅਨੰਦਪੁਰ ਸਾਹਿਬ ਇੰਨਾ ਖਰਚ ਕਰਕੇ ਉੱਥੇ ਗੱਲ ਐਲਾਨ ਕਰਨਾ, ਇਹ ਚੰਡੀਗੜ੍ਹ ਵੀ ਵਿਧਾਨ ਸਭਾ 'ਚ ਹੋ ਸਕਦਾ ਸੀ। ਸੋ ਪਵਿੱਤਰ ਸ਼ਹਿਰ ਤੇ ਪਹਿਲਾਂ ਸਾਡੀ ਪਾਰਟੀ ਵੱਲੋਂ ਐਲਾਨ ਕੀਤੇ ਨੇ, ਉਹਨਾਂ ਨੂੰ ਦੁਹਰਾਉਂਦੇ ਨੇ ਦੁਬਾਰਾ। ਸੋ ਇਸ ਕਰਕੇ ਠੀਕ ਹੈ, ਸਿਆਸੀ ਗੱਲ ਉਹਨਾਂ ਕੀਤੀ ਹੈ, ਪਰ ਲੋਕ ਸਾਰੀ ਗੱਲ ਜਾਣਦੇ। 27 ਦੀਆਂ ਚੋਣਾਂ ਤੇ ਲੋਕ ਬੜੇ ਉਤਾਵਲੇ ਨੇ। ਮੈਨੂੰ ਵੀ ਤਕਰੀਬਨ 35-40 ਸਾਲ ਹੋ ਗਿਆ ਲੋਕਾਂ 'ਚ ਵਿਚਰਦਿਆਂ ਰਾਜਨੀਤਿਕ ਤੌਰ ਤੇ, ਕਈ ਥਾਈਂ ਮੈਂ ਚੇਅਰਮੈਨ ਰਿਹਾ, ਦੋ ਵਾਰੀ ਬਾਦਲ ਸਾਹਿਬ ਦੇ ਨਾਲ ਸਰਕਾਰ 'ਚ ਵੀ ਰਹੇ। ਪਹਿਲੀ ਵਾਰੀ ਹੋਇਆ ਕਿ ਇੰਨੇ ਉਤਾਵਲੇ ਨੇ ਲੋਕ ਕਿ ਕਿਹੜਾ ਵੇਲਾ ਹੋਏ ਤੇ 27 ਆਏ ਤੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਜੀ ਬਾਦਲ ਨੂੰ ਮੁੱਖ ਮੰਤਰੀ ਵੇਖਣਾ ਚਾਹੁੰਦੇ ਨੇ, ਕਿਉਂਕਿ ਪੁਰਾਣਾ ਤਜਰਬਾ ਹੈ ਕਿ ਜਦੋਂ ਜਦੋਂ ਵੀ ਬਾਦਲ ਸਾਹਿਬ ਅੱਗੇ ਆਏ ਪੰਜਾਬ 'ਚ ਸੇਵਾ ਕਰਨ ਲਈ, ਉਦੋਂ ਪੰਜਾਬ 'ਚ ਅਮਨ ਸ਼ਾਂਤੀ ਵੀ ਰਹੀ ਤੇ ਡਿਵੈਲਪਮੈਂਟ ਵੀ ਕਰਾਈ ਤੇ ਲੱਭਦੀ ਹੈ। ਸੋ ਇਸ ਕਰਕੇ ਲੋਕ ਬੜੇ ਉਤਾਵਲੇ ਨੇ, 27 'ਚ ਸਾਨੂੰ ਮੌਕਾ ਦੇਣਗੇ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਮੈਂ ਇਹ ਮਹਿਸੂਸ ਕਰਦਾ ਵੀ ਆਉਣ ਵਾਲਾ ਸਮਾਂ ਪੰਜਾਬੀਆਂ ਦੀ ਰਵਾਇਤੀ ਪਾਰਟੀ, ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ। ਲੋਕ ਚਾਹੁੰਦੇ ਨੇ ਕਿ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਲੈਂਡ ਪੂਲਿੰਗ ਦਾ ਮਾਮਲਾ ਹੋਵੇ, ਚਾਹੇ ਪੰਜਾਬ ਦੇ ਅੰਦਰ ਹੜ੍ਹਾਂ ਦਾ ਮਾਮਲਾ ਹੋਵੇ, ਸਰਕਾਰ ਸੁੱਤੀ ਰਹੀ, ਪਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਜਿਹੜੇ ਨੇ, ਉਹ ਸਾਰੇ ਇਲਾਕਿਆਂ 'ਚ ਇਕੱਲਾ ਵਿਚਰੇ ਹੀ ਨਹੀਂ। ਤੁਹਾਨੂੰ ਬੱਬੇਹਾਲੀ ਸਾਹਿਬ ਨੇ ਹੁਣੇ ਹੀ ਦੱਸਿਆ, ਡੀਜ਼ਲ ਵੀ, ਪੈਸੇ ਵੀ, ਬੀਜ ਵੀ ਔਰ ਉਹਨਾਂ ਦੀਆਂ ਪੈਲੀਆਂ ਦੀ, ਕਿਸਾਨਾਂ ਦੀ ਸਫਾਈ ਵੀ, ਉਹ ਸਰਦਾਰ ਸੁਖਬੀਰ ਸਿੰਘ ਬਾਦਲ, ਕਿਉਂਕਿ ਪੰਜਾਬ ਦੀ ਸੋਚ ਰੱਖਦੇ ਨੇ, ਸਮੁੱਚੇ ਵਰਗਾਂ ਦੀ ਸੋਚ ਰੱਖਦੇ ਨੇ, ਉਹਦੇ ਵਿੱਚ ਪ੍ਰੇਰਿਤ ਹੋ ਕੇ ਅੱਜ ਸਾਡੇ ਵਿੱਚ ਭੁਪਿੰਦਰ ਸਿੰਘ ਜੀ ਟਿੰਕੂ ਯੂਥ ਦੇ ਨਾਤੇ ਇਹ ਪਰਿਵਾਰ ਕਾਂਗਰਸ ਪਾਰਟੀ ਨਾਲ ਪਹਿਲਾਂ ਜੁੜਿਆ ਰਿਹਾ, ਫਿਰ ਇਹ ਆਮ ਪਾਰਟੀ ਨਾਲ ਵੀ ਇਹਨਾਂ ਨੇ ਸਮਾਂ ਬਿਤਾਇਆ ਔਰ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਸ ਵੇਲੇ ਚੁਣ ਕੇ ਸਾਡੇ ਨਾਲ ਗੱਲ ਕੀਤੀ, ਮਨ ਨੂੰ ਖੁਸ਼ੀ ਹੋਈ। ਇਹੋ ਜਿਹੇ ਨੌਜਵਾਨ ਆਪਣੇ ਸਾਥੀਆਂ ਦੇ ਨਾਲ, ਪਰਿਵਾਰਾਂ ਦੇ ਨਾਲ ਸ਼ਮੂਲੀਅਤ ਕਰਦੇ ਨੇ ਤੇ ਮੈਂ ਗਰਵ ਮਹਿਸੂਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਅੰਦਰ ਅਮਨ, ਸ਼ਾਂਤੀ ਤੇ ਭਾਈਚਾਰੇ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ, ਉਹ ਆਪਣੇ ਮੁੱਖ ਮੰਤਰੀ ਬਣਨਗੇ ਔਰ ਪੰਜਾਬ ਦੀ ਉੱਨਤੀ ਤੇ ਤਰੱਕੀ ਜਿਹੜੀ ਪਹਿਲਾਂ ਵੀ ਚੱਲ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ, ਉਹ ਆਉਣ ਵਾਲੇ ਸਮੇਂ 'ਚ ਵੀ ਹੋਏਗੀ। ਔਰ ਤੁਸੀਂ, ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ, 8.5 ਸਾਲ ਹੋ ਗਏ ਨੇ ਸਾਨੂੰ ਬਰਬਾਦ ਹੋਏ ਨੇ ਪੰਜਾਬ ਦੇ। ਪਹਿਲਾਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਕੇ ਸਰਕਾਰ ਲਈ, ਫਿਰ ਸਾਡੇ ਨਾਲ ਆ ਝੂਠ ਬੋਲ ਕੇ, ਛਲ ਕਰਕੇ ਆਮ ਪਾਰਟੀ ਨੇ, ਦਿੱਲੀ ਵਾਲਿਆਂ ਦੇ ਲੁਟੇਰਿਆਂ ਨੇ ਆ ਕੇ ਸਰਕਾਰ ਲਈ। ਪਰ ਮੈਂ ਅਫਸੋਸ ਇਹ ਗੱਲ ਕਹਾਂ ਵੀ ਕੋਈ ਇੱਟ ਨਹੀਂ ਲੱਗੀ, ਕੋਈ ਕੰਮ ਨਹੀਂ ਹੋਇਆ, ਕੋਈ ਲੋਕ ਜਿਹੜੇ ਨੇ ਬੇਰੁਜ਼ਗਾਰੀ ਤੋਂ ਗਾਂਹ ਚਲੇ ਗਏ, ਦੇਸ਼ ਪੰਜਾਬ ਜਿਹੜਾ ਕਰਜ਼ੇ 'ਚ ਦਿਨ ਬ ਦਿਨ ਡੁੱਬੀ ਗਿਆ। ਅੱਜ ਲੋਕ ਤੰਗ ਨੇ ਔਰ ਮਹਿਸੂਸ ਕਰਦੇ ਨੇ ਵੀ ਫਿਰ ਖੇਤਰੀ ਪਾਰਟੀ ਆਏ ਔਰ ਪੰਜਾਬ ਦਾ ਭਲਾ ਹੀ ਉਹਨਾਂ ਦੇ ਕੋਲੋਂ ਹੋ ਸਕਦਾ, ਪੰਜਾਬੀਆਂ ਦਾ ਭਲਾ ਹੀ ਹੋ ਸਕਦਾ, ਕਿਉਂਕਿ ਵਪਾਰੀ ਵਰਗ, ਚਾਹੇ ਦਲਿਤ ਵਰਗ ਲੈ ਲਓ, ਚਾਹੇ ਆਪਾਂ ਕਿਸਾਨ ਲੈ ਲਈਏ, ਕੋਈ ਵੀ ਵਰਗ ਜਿਹੜਾ ਇਸ ਸਰਕਾਰ ਕੋਲੋਂ ਕੋਈ ਰਾਹਤ ਨਹੀਂ ਦੇ ਸਕਿਆ, ਕਿਉਂਕਿ ਜੋ ਪਾਲਿਸੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਹੂਲਤਾਂ ਦਿੱਤੀਆਂ ਸੀ, ਅੱਜ ਉਹ ਸਾਰਾ ਪੰਜਾਬ ਉਹ ਸਹੂਲਤਾਂ ਤੋਂ ਇਹ ਸਰਕਾਰ 'ਚ ਵਾਂਝਿਆ ਹੋ ਗਿਆ। ਉਹਨਾਂ ਨੂੰ ਕੋਈ ਸਹੂਲਤ ਨਹੀਂ ਮਿਲਦੀ, ਨਾ ਆਟਾ ਦਾਲ ਸਕੀਮ ਮਿਲਦੀ ਆ, ਨਾ ਸ਼ਗਨ ਸਕੀਮ ਮਿਲ ਰਹੀ ਆ, ਨਾ ਕੋਈ ਹੋਰ ਜਿਹੜੀਆਂ ਬਾਦਲ ਸਾਹਿਬ ਦੀਆਂ ਸਕੀਮਾਂ ਸਨ, ਚਾਹੇ ਕਿਸੇ ਵੀ ਰੂਪ ਦੇ ਵਿੱਚ। ਅੱਜ ਪੰਜਾਬ 'ਚ ਟੋਟਲੀ ਜਿਹੜਾ ਬੰਦ ਪਿਆ, ਕਿਉਂਕਿ ਦਿੱਲੀ ਤੋਂ ਆਏ ਲੁਟੇਰੇ ਉਹ ਉੱਥੋਂ ਵਿਹਲੇ ਹੋਏ ਨੇ, ਪੰਜਾਬ ਤੋਂ ਮਾਲ ਲੁੱਟ ਕੇ ਉਧਰ ਦਿੱਲੀ ਨੂੰ ਲਈ ਜਾਂਦੇ ਨੇ ਤੇ ਪੰਜਾਬੀ ਜਿਹੜੇ ਨੇ ਉਹ ਵਿਹਲੇ ਹੋਏ ਨੇ ਤੇ ਔਰ ਜਿਹੜੀਆਂ ਨੌਕਰੀਆਂ ਨੇ ਉਹ ਵੀ ਦਿੱਲੀ ਦੇ ਪੈਟਰਨ ਦੇ ਉੱਤੇ ਬਾਹਰ ਦੇ ਲੋਕਾਂ ਨੂੰ ਦਿੱਤੀਆਂ ਜਾ
ਅਸੀਂ ਸਭ ਤੋਂ ਪਹਿਲਾਂ ਹੀ ਸਾਹਨੀ ਸਾਹਿਬ ਬੀਜੇਪੀ 'ਚ ਜਦੋਂ ਹੁੰਦੇ ਸੀ, ਉਦੋਂ ਹੀ ਸਾਡਾ ਪਰਿਵਾਰ ਉਹਨਾਂ ਨਾਲ ਤੁਰਿਆ ਸੀ, ਨਾਲ ਅੰਕਲ ਨਰੇਸ਼ ਮਹਾਜਨ ਹੋਣੀ, ਉਦੋਂ ਦਾ ਮੈਂ ਤੁਰਿਆ ਹੋਇਆ ਹਾਂ। ਪਰ ਮੈਂ ਦੂਜੀ ਪਾਰਟੀ 'ਚ ਤਾਂ ਆਇਆ ਕਿ ਵੇਖਣਾ ਕਿ ਹਵਾ ਜੋ ਹੋਈ ਉਹ ਸਾਰਿਆਂ ਦੇ ਨਾਲ ਹੀ, ਤੁਹਾਨੂੰ ਪਤਾ ਹਵਾ ਹੋਈ ਆ, ਪਰ ਉਹ ਹਵਾ ਹਵਾ ਹੀ ਰਹਿ ਗਈ ਆ, ਕੋਈ ਉਹਦਾ ਫਾਇਦਾ ਨਹੀਂ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਵਾ। ਅੱਜ ਬੱਬੇਹਾਲੀ ਅੰਕਲ ਨੇ, ਨਰੇਸ਼ ਮਹਾਜਨ ਅੰਕਲ ਨੇ ਮੇਰੇ ਤੇ ਹੱਥ ਰੱਖਿਆ ਸਿਰ ਤੇ, ਮੈਂ ਪੂਰੀ ਡਟ ਕੇ ਸੇਵਾ ਕਰਾਂਗਾ ਬਟਾਲੇ ਸ਼ਹਿਰ, ਜਿੱਥੇ ਮੈਨੂੰ ਲੋੜ, ਕਿਸੇ ਵੀ ਲੋੜ ਪਈ ਮੈਂ ਹਾਜ਼ਰ ਹਾਂ। ਬਾਕੀ ਮੇਰੇ ਤੇ ਵਾਕਈ ਹੀ ਇੰਨਾ ਕੁ ਪ੍ਰੈਸ਼ਰ ਪਿਆ 4-5 ਦਿਨ ਤੋਂ ਕਿ ਪਿੱਛੇ ਹਟ ਜਾ ਜੀ, ਜੋ ਆਹ ਹੋ ਜਾਊਗਾ, ਆਹ ਹੋ ਜਾਊਗਾ। ਮੇਰੀ ਵੀ ਜ਼ਬਾਨ ਸੀ, ਜੇ ਮੈਂ ਅੰਕਲ ਹੁਣਾਂ ਜ਼ਬਾਨ ਕਰ ਲਈ ਹੈ ਤਾਂ ਮੈਂ ਡਟਣਾ, ਤਾਂ ਮੈਂ ਡਟਿਆ ਪਿਆ ਜੇ, ਤਾਂ ਹਮੇਸ਼ਾ ਡਟ ਕੇ ਰਵਾਂਗਾ ਪੂਰਾ ਸਰ।
ਟੀਮ ਦੇ ਵਿੱਚ ਸੀਨੀਅਰ ਵਾਈਸ
ਤੁਹਾਨੂੰ ਆਪ ਹੀ ਪਤਾ ਲੱਗੇਗਾ ਕੀ ਹੋਣਾ ਤੇ ਕੀ ਨਹੀਂ ਹੋਣਾ। ਤੇ ਮੈਂ ਪੂਰਾ ਸਾਥ ਵਾਂ ਨਾਲ ਅੰਕਲ ਹੋਣਾਂ ਦੇ, ਜੋ ਕਹਿਣਗੇ, ਜਿੱਥੇ ਕਹਿਣਗੇ ਪਾਰਟੀ ਨਾਲ ਮੈਂ ਡਟਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।